ਕਰੀਏ ਇਹ ਸਨਮਾਨ ਦੀ ਜਦੋਂ ਮੈਂ ਪੁਲਵਾਨ ਜੀ ਫੋਟੋ ਵੇਖੀ ਨਾ ਪੋਸਟਰ ਵੇਖਿਆ ਸੱਚੀ ਬਾਬਾ ਜੀ ਦੇ ਸਥਾਨ ਤੇ ਖੜਿਆ ਰੂਹ ਖੁਸ਼ ਹੋ ਗਈ ਮੈਂ ਕਿਹਾ ਯਾਰ ਜਿਹੜੇ ਬੰਦਿਆਂ ਨੇ ਸੋਚ ਸੋਚੀ ਹੈ ਮੈਂ ਕਿਹਾ ਉਹਨਾਂ ਨੂੰ ਸਿਰ ਝੁਕਦਾ ਹਰ ਇੱਕ ਨੂੰ ਸਨਮਾਨ ਮਿਲਦਾ ਹੈ ਹਰ ਇੱਕ ਜਿਹੜਾ ਕਬੱਡੀ ਦੀ ਗਰਾਊਂਡ ਦੇ ਵਿੱਚ ਆਉਂਦਾ ਉਹਨੂੰ ਸਨਮਾਨ ਮਿਲਦਾ ਹੈ ਪਰ ਜਿਹੜੇ ਆ ਸੱਜਣ ਨੇ ਨਾ ਜਿਨ੍ਹਾਂ ਦਾ ਤੁਸੀਂ ਹੁਣ ਸਨਮਾਨ ਕਰਨ ਜਾ ਰਹੇ ਹੋ ਇਹ ਸਭ ਤੋਂ ਪਹਿਲਾਂ ਹੁੰਦੇ ਆ ਔਰ ਸਭ ਤੋਂ ਬਾਅਦ ਵਿੱਚ ਨੰਨੇ ਜਾਣਾ ਇਹ ਉਹਨਾਂ ਆਰਾਮ ਵੀ ਨਹੀਂ ਕਰ ਪਾਉਂਦੇ ਔਰ ਭੱਜ ਨੱਠ ਵੀ ਬਹੁਤ ਹੁੰਦੀ ਹੈ ਜਦੋਂ ਕਿਤੇ ਮਾੜੀ ਜੀ ਲਾਈਨ ਮੱਦਮ ਪੈਂਦੀ ਹੈ ਤਾਂ ਭੱਜ ਕੇ ਆਉਂਦੇ ਆ ਇਹ ਮਾਨ ਸਨਮਾਨ ਮਾਲਾ ਵੈਰੀਗੇਟ ਫਰਸਿੰਗ ਦੀ ਟੀਮ ਦੇ ਉਹਨਾਂ ਨੌਜਵਾਨਾਂ ਦਾ ਕੀਤਾ ਜਾਣਾ ਜਿਹੜੇ ਕਲੀ ਪਾਉਂਦੇ ਐ। ਮਾਲਿਆ ਤੂੰ ਵੀ ਆ ਜਾ ਇੱਧਰਲੇ ਪਾਸੇ। ਮਾਲਾ ਸਾਡਾ ਵੀਰ ترسےਮ ਕਿਹੜੇ ਪਾਸੇ ਐ? ترسےਮ ਮਾਲਾ ਜੀ। ਉਹ ਖੇਡ ਮੈਦਾਨ ਦੇ ਵਿੱਚ ਆਉਣਗੇ ਸਤਿਕਾਰਯੋਗ ਵੀਰ ਤੇ ਸਾਡੇ। ਔਰ ਜਲਦੀ ਦੇ ਨਾਲ ਹੀ ਖੰਡੂਰ ਸਾਹਿਬ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਜਾਵੇ ਖੰਡੂਰ ਸਾਹਿਬ। ਲਾਲਾ ਵੀ ਆ ਗਿਆ ਭਾਈ ਸਾਡਾ। ਸੋ ਬਹੁਤ-ਬਹੁਤ ਧੰਨ। ਸੁੱਖੇ ਮੱਗੇ ਤੇਰੀ ਇੱਕ ਡਿਊਟੀ ਆ ਦੋ ਪਰਲੇ ਪਾਸੇ ਪੰਜਾਂ ਖਾਲੀ। ਬੋਤਲਾਂ ਤੇ ਉਹਨਾਂ ਨੂੰ ਮੇਰਾ ਵੀਰ ਬਣ ਕੇ ਤੋ ਸਿੱਟਣਾ ਬਾਹਰ ਬਹੁਤ ਬਹੁਤ ਧੰਨਵਾਦ ਹੈ ਕਬੱਡੀ ਦੇ ਖਿਡਾਰੀਆਂ ਨੂੰ ਬੇਤੀ ਹੈ ਜੂਨੀਅਰ ਖਿਡਾਰੀ ਖੇਡ ਕੇ ਗਏ ਐ ਸੋ ਆਜੋ ਸੋਹਣੇ ਤੁਹਾਡਾ ਸਨਮਾਨ ਹੋਣਾ ਤੇਰਾ ਪਿੰਡ ਕਿਹੜਾ ਸੌਰ ਸਿੰਘ ਤੇਰਾ ਨਾਂ ਕੀ ਹੈ ਸੋਨਾ ਸੌਰ ਸਿੰਘ ਦਾ ਤੇਰਾ ਵੀਰਿਆ ਸੌਰ ਸਿੰਘ ਪਿੰਡ ਤੇ ਨਾਂ ਰਾਜਨ ਤੇ ਤੁਹਾਡਾ ਵੀਰ ਜੀ ਦਲਬਾਖ ਸਿੰਘ ਪਿੰਡ ਸੌਰ ਸਿੰਘ ਪਿੰਡ ਪਲਵਾਨਾ ਦਾ ਸੂਰ ਵੀਰ ਜਵਾਨਾਂ ਦਾ ਰਿਸ਼ੀਆਂ ਮੁਨੀਆਂ ਅਵਤਾਰਾਂ ਦਾ ਕਬੱਡੀ ਦੇ ਅਸਤਾਰਾਂ ਦਾ ਇਹ ਕਲੀ ਵਾਲੇ ਭਰਾਵਾਂ ਦਾ ਸਾਨ ਸਾਡੇ ਭਰਾਵਾਂ ਨੇ ਅੱਜ ਐਲਈਡੀਆਂ ਦੇ ਨਾਲ ਕਰਨਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇਹ ਮਾਣ ਸਨਮਾਨ ਬਣਦਾ ਵੀ ਹੈ ਇਹਨਾਂ ਦਾ ਹੱਕ ਬਣਦਾ ਹੈ ਇਹਨਾਂ ਦੀ ਡਿਊਟੀ ਵੱਡੀ ਹੈ ਇਹਨਾਂ ਦੇ ਮੇਰੇ ਵੀਰੋ ਦਿਨ ਰਾਤ ਇੱਕ ਕਰਦੇ ਆ ਇਹ ਗਰਾਊਂਡ ਨੂੰ ਸ਼ਿੰਗਾਰਦੇ ਆ ਇਹ ਇਹ ਖਾੜੇ ਨੂੰ ਸ਼ਿੰਗਾਰਦੇ ਆ ਔਰ ਤਾਹੋਂ ਇਹਨਾਂ ਦਾ ਮਾਣ ਸਨਮਾਨ ਅੱਜ ਬਾਬਾ ਭਾਈ ਸਾਹਲੋ ਜੀ ਦੇ ਮੇਰੇ ਵੀਰੋ ਗੁਰੂ ਘਰਾਂ ਦੇ ਵਿੱਚ ਬਖਸ਼ਿਆ ਗਿਆ ਬਹੁਤ ਖੁਸ਼ੀ ਵਾਲੀ ਗੱਲ ਆ ਲਾਓ ਜਕਾਰਾ ਇਹਨਾਂ ਦੀ ਚੜ੍ਹਦੀ ਕਲਾ ਲਈ ਬੋਲੇ ਈਸੋ ਨਿਹਾਲ ਸਤਿ ਸ਼੍ਰੀ ਅਕਾਲ ਵਧਾਈਆਂ ਸੁਣਿਓ ਤੇ ਮਾਲਿਆ ਤੇਰਾ ਵੀ ਧੰਨਵਾਦ ਨਹੀਂ ਤੇ ਬੰਦਾ ਕਹਿੰਦਾ ਯਾਰ ਮੇਰਾ ਕਰੋ ਪਰ ਤੂੰ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਦਾ ਹੈ ਜਿਹੜੇ ਬੰਦੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਚੱਲਦੇ ਹਮੇਸ਼ਾ ਉਹ ਬਹੁਤ ਅੱਗੇ ਜਾਂਦੇ ਹੈ ਆ ਮੈਨੂੰ ਐ ਲੱਗੀ ਜਾਂਦਾ ਯਾਰ ਮੇਰਾ ਹੀ ਸਨਮਾਨ ਹੋ ਗਿਆ ਅੱਜ ਸੋ ਸੱਚੀ ਬੜੀ ਖੁਸ਼ੀ ਵਾਲੀ ਗੱਲ ਆ ਸੋ ਇਹ ਭਰਾ ਨੇ ਯਾਰ ਸਾਡੇ ਸਤਕਾਰਯੋਗ ਵੀਰ ਨੇ ਇਹਨਾਂ ਦਾ ਮਾਨ ਸਨਮਾਨ ਬੜਦਾ ਸੀਗਾ ਬਹੁਤ ਬਹੁਤ ਧੰਨਵਾਦ ਪ੍ਰਾਚਾ ਸਾਹਿਬ ਕਿਹੜੇ ਪਾਸੇ ਹੋ